ਅਣਸੁਖਾਵੀਂ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪੱਚੀ ਜਨਵਰੀ ਦੀ ਦੇਰ ਸ਼ਾਮ ਨੂੰ ਨਾਭੇ ਦੇ ਸ਼ਹਿਰ ਏਰੀਏ 'ਚ ਇੱਕ ਪੁਲਿਸ ਮੁਲਾਜ਼ਮ ਹੈੱਡ ਕਾਂਸਟੇਬਲ ਅਮਨਦੀਪ ਸਿੰਘ, ਜਿਹੜਾ ਕਿ ਨਾਭੇ ਦਾ ਰਹਿਣ ਵਾਲਾ ਸੀਗਾ ਤੇ ਸਿਵਲ ਲਾਈਨ ਥਾਣੇ ਪਟਿਆਲੇ 'ਚ ਉਹਦੀ ਪੋਸਟਿੰਗ ਸੀ, ਉਹਨੂੰ ਪੰਜ ਤੋਂ ਛੇ ਅਣਪਛਾਤੇ ਨੌਜਵਾਨਾਂ ਨੇ ਚਾਕੂ ਮਾਰ ਕੇ, ਦੋ ਵਾਰੀ ਚਾਕੂ ਮਾਰਿਆ ਤੇ ਮੌਤ ਦੇ ਘਾਟ ਉਤਾਰਿਆ। ਇਮੀਡੀਏਟਲੀ ਸਾਡੀਆਂ ਟੀਮਾਂ, ਆਪਰੇਸ਼ਨਲ ਟੀਮਾਂ, ਸੀਆਈਏ ਪਟਿਆਲਾ, ਸੀਆਈਏ ਸਮਾਣਾ ਦੀ ਟੀਮਾਂ ਦੋਸ਼ੀਆਂ ਦੇ ਮਗਰ ਪੈ ਗਈਆਂ ਸੀ। ਜਿਹੜੇ ਇਹ ਪੰਜ ਤੋਂ ਛੇ ਕਾਤਲ ਸੀਗੇ, ਇਹਨਾਂ ਚੋਂ ਦੋ ਕਾਤਲ ਜਿਹੜੇ ਆ ਉਹ ਅਸੀਂ ਅਰੈਸਟ ਕਰ ਲਏ ਆ। ਸਾਡਾ ਆਪਣਾ ਮੁਲਾਜ਼ਮ ਸੀਗਾ, ਬੜੀ ਮੰਦਭਾਗੀ ਘਟਨਾ ਸੀਗੀ ਤੇ ਅਸੀਂ ਇਹਦੇ 'ਚ ਐਗਜ਼ੈਂਪਲਰੀ ਐਕਸ਼ਨ ਲਵਾਂਗੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਆ ਉਹ ਦਵਾਵਾਂਗੇ।
ਸਰ, ਕਾਰਨ ਕਾਰਨ ਪਤਾ ਲੱਗਿਆ?
ਕਾਰਨ ਜੀ ਦੇਖੋ, ਕੁਝ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇਹਨਾਂ ਦੀ ਬਹਿਸ ਸ਼ੁਰੂ ਹੋਈ। ਬਹਿਸ ਦੇ ਦੌਰਾਨ ਹੀ ਤੈਸ਼ 'ਚ ਆ ਕੇ ਉਹਨਾਂ ਚੋਂ ਇਹਨਾਂ ਦੇ ਉੱਪਰ ਚਾਕੂ ਦੇ ਦੋ ਵਾਰ ਕੀਤੇ ਗਏ ਤੇ ਕੋਈ ਬਹੁਤ ਵੱਡਾ ਅਮਾਉਂਟ ਵੀ ਨਹੀਂ ਸੀਗਾ ਕਿ ਜਿਹਦੇ ਪਿੱਛੇ ਮਤਲਬ ਕੋਈ ਬੜੀ ਕੋਈ ਵੱਡੀ ਅਮਾਉਂਟ ਹੋਵੇ, ਛੋਟੇ ਅਮਾਉਂਟ ਦੇ ਪੈਸਿਆਂ ਦਾ ਕੋਈ ਲੈਣ ਦੇਣ ਸੀਗਾ, ਉਹਦੀ ਤੈਸ਼ 'ਚ ਇਹਨਾਂ ਨੇ ਕਤਲ ਕੀਤਾ। ਦੋ ਕਾਤਲ ਜਿਹੜੇ ਆ ਉਹ ਅਸੀਂ ਅਰੈਸਟ ਕਰ ਲਏ ਆ। ਬਾਕੀ ਕਾਤਲਾਂ ਦੀ ਗ੍ਰਿਫਤਾਰੀ ਲਈ ਟੀਮਾਂ ਜਿਹੜੀਆਂ ਨੇ ਉਹ ਬਾਹਰ ਨੇ ਤੇ ਬਹੁਤ ਛੇਤੀ ਸਾਨੂੰ ਉਮੀਦ ਹੈ ਸ਼ਾਮ ਤੱਕ ਰਹਿੰਦੇ ਦੋਸ਼ੀ ਵੀ ਅਸੀਂ ਅਰੈਸਟ ਕਰ ਲਾਂਗੇ।